ਖੁਸਰਿਆਂ ਦੇ ਸ਼ਹਿਰ ਇੱਕ ਮਰਦ ਆਇਆ ਤਾਂ ਖੁਸਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਇਸ ਮਰਦ ਨੇ ਖੁਸਰਿਆਂ ਦੀ ਬੇਗੈਰਤੀ ਨੂੰ ਫੈਲਣ ਨਹੀਂ ਦੇਣਾ। ਸਾਲਾਂ ਤੋਂ ਲੋਕਾਂ ਦੀਆਂ ਭਾਵਨਾ ਨਾਲ ਜੋ ਖੇਡਿਆ ਜਾ ਰਿਹਾ, ਜੇ ਇਸ ਮਰਦ ਨੇ ਉਹਨਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਤਾਂ ਖੁਸਰਿਆਂ ਦੀਆਂ ਦੁਕਾਨਾਂ ਪੱਕੀਆਂ ਬੰਦ ਹੋ ਜਾਣਗੀਆਂ। ਇਸੇ ਗੱਲੋਂ ਉਹਨਾਂ ਕਦੀ ਸ਼ਹਿਰ ਦੇ ਵਾਸੀਆਂ ਨੂੰ ਉਸ ਮਰਦ ਖਿਲਾਫ ਭੜਕਾਇਆ ਵੀ ਇਹ ਤੁਹਾਡੇ ਪੁੱਤ ਮਰਵਾਊ। ਕਦੀ ਘਰ ਘਰ ਜਾ ਖੁਸਰਿਆਂ ਨੇ ਭੈਅ ਪੈਦਾ ਕੀਤਾ ਕਿ ਮਰਦ ਹੋਣ ਦੀ ਕੀਮਤ ਤੁਹਾਨੂੰ ਸਿਰ ਦੇ ਕੇ ਚੁਕਾਉਣੀ ਪੈਣੀ। ਅੱਜ ਉਹ ਮਰਦ ਜੇਲ੍ਹ 'ਚ ਆ, ਤਾਂ ਵੀ ਖੁਸਰੇ ਚੱਤੋ ਪੈਰ ਉਹਦੀ ਮੁਖਾਲਫਤ ਕਰਦੇ ਨੇ। ਐਡਾ ਖਤਰਾ ਕਿ ਹੁਣ NSA ਤੋਂ ਬਾਅਦ UAPA ਵੀ ਲਾਉਣੀ ਪਈ ਵੀ ਕਿਤੇ ਉਹ ਬਾਹਰ ਆ ਗਿਆ ਤਾਂ ਨਾਮਰਦਾਂ ਵਿੱਚ ਵੀ ਮਰਦਪੁਣਾ ਜਗਾ ਦੂ, ਪੱਥਰ ਹੋਏ ਹਿਰਦਿਆਂ ਨੂੰ ਵੀ ਅਣਖ ਦੇ ਪਾਣੀਆਂ ਉੱਤੇ ਤੈਰਨ ਲਾ ਦੂ। ਜਿਨ੍ਹਾਂ ਦੀ ਅੱਖ ਅਜੇ ਵੀ ਨਹੀਂ ਖੁੱਲ੍ਹੀ, ਅਫਸੋਸ ਆ ਕਿ ਤੁਸੀਂ ਦੀਪ ਸਿੱਧੂ ਵਰਗੇ ਮਰਦ ਤੋਂ ਬਾਅਦ ਵੀ ਕੁਝ ਨਾ ਸਿੱਖ ਸਕੇ। ਖੁਸਰਿਆਂ ਦੇ ਸ਼ਹਿਰ ਇੱਕ ਮਰਦ ਆਇਆ ਤਾਂ ਖੁਸਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਇਸ ਮਰਦ ਨੇ ਖੁਸਰਿਆਂ ਦੀ ਬੇਗੈਰਤੀ ਨੂੰ ਫੈਲਣ ਨਹੀਂ ਦੇਣਾ। ਸਾਲਾਂ ਤੋਂ ਲੋਕਾਂ ਦੀਆਂ ਭਾਵਨਾ ਨਾਲ ਜੋ ਖੇਡਿਆ ਜਾ ਰਿਹਾ, ਜੇ ਇਸ ਮਰਦ ਨੇ ਉਹਨਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਤਾਂ ਖੁਸਰਿਆਂ ਦੀਆਂ ਦੁਕਾਨਾਂ ਪੱਕੀਆਂ ਬੰਦ ਹੋ ਜਾਣਗੀਆਂ। ਇਸੇ ਗੱਲੋਂ ਉਹਨਾਂ ਕਦੀ ਸ਼ਹਿਰ ਦੇ ਵਾਸੀਆਂ ਨੂੰ ਉਸ ਮਰਦ ਖਿਲਾਫ ਭੜਕਾਇਆ ਵੀ ਇਹ ਤੁਹਾਡੇ ਪੁੱਤ ਮਰਵਾਊ। ਕਦੀ ਘਰ ਘਰ ਜਾ ਖੁਸਰਿਆਂ ਨੇ ਭੈਅ ਪੈਦਾ ਕੀਤਾ ਕਿ ਮਰਦ ਹੋਣ ਦੀ ਕੀਮਤ ਤੁਹਾਨੂੰ ਸਿਰ ਦੇ ਕੇ ਚੁਕਾਉਣੀ ਪੈਣੀ। ਅੱਜ ਉਹ ਮਰਦ ਜੇਲ੍ਹ 'ਚ ਆ, ਤਾਂ ਵੀ ਖੁਸਰੇ ਚੱਤੋ ਪੈਰ ਉਹਦੀ ਮੁਖਾਲਫਤ ਕਰਦੇ ਨੇ। ਐਡਾ ਖਤਰਾ ਕਿ ਹੁਣ NSA ਤੋਂ ਬਾਅਦ UAPA ਵੀ ਲਾਉਣੀ ਪਈ ਵੀ ਕਿਤੇ ਉਹ ਬਾਹਰ ਆ ਗਿਆ ਤਾਂ ਨਾਮਰਦਾਂ ਵਿੱਚ ਵੀ ਮਰਦਪੁਣਾ ਜਗਾ ਦੂ, ਪੱਥਰ ਹੋਏ ਹਿਰਦਿਆਂ ਨੂੰ ਵੀ ਅਣਖ ਦੇ ਪਾਣੀਆਂ ਉੱਤੇ ਤੈਰਨ ਲਾ ਦੂ। ਜਿਨ੍ਹਾਂ ਦੀ ਅੱਖ ਅਜੇ ਵੀ ਨਹੀਂ ਖੁੱਲ੍ਹੀ, ਅਫਸੋਸ ਆ ਕਿ ਤੁਸੀਂ ਦੀਪ ਸਿੱਧੂ ਵਰਗੇ ਮਰਦ ਤੋਂ ਬਾਅਦ ਵੀ ਕੁਝ ਨਾ ਸਿੱਖ ਸਕੇ।